ਅਮੇਜ਼ਿੰਗ ਟੀਵੀ USA ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਜ਼ਿਲ੍ਹਾ ਗੁਰਦਾਸਪੁਰ ਦੇ ਬੱਚੇ ਕਾਫੀ ਨੰਬਰਾਂ ਦੇ ਉੱਤੇ ਮੱਲਾਂ ਮਾਰੀਆਂ ਨੇ। ਸੋ ਗਾਂਧੀ ਨਗਰ ਕੈਂਪ ਦੀ ਵੀ ਇੱਕ ਬੇਟੀ ਹੈ ਨੇਹਾ ਕੁਮਾਰੀ। ਸੋ ਆਪਾਂ ਗੱਲਬਾਤ ਕਰਦੇ ਹਾਂ, ਸਧਾਰਨ ਪਰਿਵਾਰ ਤੋਂ ਆ ਤੇ ਫਾਦਰ ਸਾਹਿਬ ਵੀ ਮਿਹਨਤ ਕਰਦੇ ਆ ਤੇ ਮਦਰ ਵੀ ਮਿਹਨਤ ਕਰਦੀ ਹੈ, ਪਰ ਕਿਤੇ ਨਾ ਕਿਤੇ ਉਹਨਾਂ ਦੀ ਮਿਹਨਤ ਜਿਹੜੀ ਹੈ ਅੱਜ ਰੰਗ ਲੈ ਆਈ ਹੈ। ਪਰਮਾਤਮਾ ਦੀ ਵੀ ਕਿਰਪਾ ਹੋਈ ਹੈ ਤੇ ਪਰਿਵਾਰ ਦੀ ਵੀ ਜਿਹੜੀ ਮਿਹਨਤ ਹੋਈ ਹੈ ਤੇ ਪਰਿਵਾਰ ਦੀ ਵੀ ਕਿਰਪਾ ਹੋਈ ਹੈ ਤੇ ਨਾਲ ਦੀ ਨਾਲ ਪ੍ਰਿੰਸੀਪਲ ਨੇ ਵੀ ਪੂਰੀ ਸਪੋਰਟ ਦਿੱਤੀ ਹੈ। ਤਾਂ ਆਪਾਂ ਗੱਲਬਾਤ ਵੀ ਕਰਦੇ ਹਾਂ, ਕਿੰਨੇ ਨੰਬਰਾਂ ਚੋਂ ਕਿੰਨੇ ਨੰਬਰ ਲਏ ਨੇ, ਗੱਲਬਾਤ ਤੇ ਕਰਦੇ ਹਾਂ ਨੇਹਾ ਕੁਮਾਰੀ ਨਾਲ। ਸੋ ਨਮਸਕਾਰ ਜੀ, ਕੀ ਨਾਮ ਹੈ?
ਮੇਰਾ ਨਾਮ ਨੇਹਾ ਕੁਮਾਰੀ ਹੈ।
ਸੋ ਕਿੰਨੇ ਨੰਬਰ ਲੈ ਕੇ ਤੁਸੀਂ ਜਿਹੜੀ ਦੂਜੀ ਪੋਜੀਸ਼ਨ ਤੇ ਆਏ ਹੋ?
ਮੈਂ 650 632 ਨੰਬਰ ਪ੍ਰਾਪਤ ਕੀਤੇ ਹਨ।
ਜੀ।
ਹਾਂਜੀ।
ਸੋ ਫਾਦਰ ਸਾਹਿਬ ਕੀ ਕਰਦੇ ਆ?
ਮੇਰੇ ਫਾਦਰ ਸਾਹਿਬ, ਉਹਨਾਂ ਦੀ ਦੁਕਾਨ ਹੈ, ਡੈਂਟਿਸਟ ਹੈ, ਦੰਦਾਂ ਦੇ ਡਾਕਟਰ ਹੈ।
ਉਹ ਦੰਦਾਂ ਦਾ ਕੰਮ ਕਰਦੇ ਨੇ, ਪਰ ਕਿਤੇ ਨਾ ਕਿਤੇ ਬੇਟੀ ਨੂੰ ਬੜੀ ਅੱਗੇ ਤੱਕ ਪਹੁੰਚਾਉਣ ਦਾ ਸੋਚ ਲਿਆ। ਕੀ ਕਹਿਣਾ ਚਾਹੁੰਦੇ ਹੋ?
ਉਹ ਮੈਨੂੰ ਪੜ੍ਹਾਉਣਾ ਚਾਹੁੰਦੇ ਆ, ਕਹਿੰਦੇ ਜਿੱਥੇ ਤੱਕ ਮਰਜ਼ੀ ਪੜ੍ਹ, ਕੁਛ ਬਣ ਆਪਣੀ ਜ਼ਿੰਦਗੀ 'ਚ, ਕੁਛ ਬਣ ਕੇ ਦਿਖਾ।
ਸੋ ਦੂਜਾ ਸਥਾਨ ਹਾਸਲ ਕੀਤਾ ਏ ਤੁਸੀਂ, ਤਾਂ ਫਿਰ ਸਕੂਲ ਵਾਲਿਆਂ ਦਾ ਕਿੱਦਾਂ ਦਾ ਰਿਹਾ ਤੁਹਾਡੇ ਨਾਲ ਰਵੱਈਆ, ਕਿੱਦਾਂ ਦਾ ਖੁਸ਼ੀ ਚੱਲਦੀ ਪਈ ਹੈ ਸਕੂਲ ਦੇ ਵਿੱਚ?
ਮੇਰੇ ਪ੍ਰਿੰਸੀਪਲ ਮੈਮ, ਸਾਰੇ ਅਧਿਆਪਕ ਨੇ ਮੇਰਾ ਬਹੁਤ ਸਾਥ ਦਿੱਤਾ, ਮੇਰੇ ਪੇਰੈਂਟਸ ਨੇ ਮੇਰਾ ਸਾਥ ਦਿੱਤਾ ਅਤੇ ਪੜ੍ਹਾਈ ਵਿੱਚ ਵੀ ਉਹਨਾਂ ਨੇ ਮੇਰੀ ਹੈਲਪ ਕੀਤੀ ਅਤੇ ਸਾਰੇ ਕੰਮ ਵਿੱਚ ਉਹਨਾਂ ਨੇ ਮੇਰਾ ਸਾਥ ਦਿੱਤਾ।
ਸੋ ਘਰੇ ਆਣ ਕੇ ਵੀ ਕੰਮ ਕਰਦੇ ਹੋ ਤੁਸੀਂ, ਆਪਣੀ ਮਦਰ ਦੇ ਨਾਲ ਹੱਥ ਵਟਾਉਂਦੇ ਹੋ?
ਹਾਂਜੀ, ਘਰ ਦੇ ਕੰਮ ਦੇ ਨਾਲ ਨਾਲ ਮੈਂ ਆਪਣੀ ਪੜ੍ਹਾਈ ਵੀ ਕਰਦੀ ਹਾਂ, ਸਵੇਰੇ ਉੱਠ ਕੇ ਵੀ, ਰਾਤ ਨੂੰ ਵੀ ਫਿਰ ਸੌਣ ਲੱਗਿਆ ਪੜ੍ਹਦੀ, ਸਕੂਲ ਤੋਂ ਆਣ ਕੇ ਵੀ ਅਤੇ ਨਾਲ ਨਾਲ ਘਰ ਦਾ ਕੰਮ ਵੀ ਕਰਦੀ ਹਾਂ।
ਸੋ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਫਿਰ ਤੁਹਾਡੇ?
ਮੇਰੇ ਪਰਿਵਾਰ ਦੇ ਵਿੱਚ ਮੰਮਾ, ਪਾਪਾ, ਸਿਸਟਰ, ਬ੍ਰਦਰ, ਤਾਇਆ ਤਾਈ ਜੀ, ਦਾਦਾ ਦਾਦੀ ਜੀ ਅਤੇ ਚਾਚਾ ਚਾਚੀ ਜੀ ਅਤੇ ਮੇਰੇ ਹੋਰ ਕਜ਼ਨ ਬ੍ਰਦਰ ਸਿਸਟਰ ਸਾਰੇ।
ਸੋ ਫਿਰ ਕਿੱਦਾਂ ਜਦੋਂ ਪਤਾ ਲੱਗਿਆ ਕੱਲ ਦਾ, ਪਰਸੋਂ ਦਾ, ਤਾਂ ਫਿਰ ਕਿੱਦਾਂ ਵਧਾਈਆਂ ਦੇਣ ਵਾਲੇ ਲੋਕ ਆਉਂਦੇ ਨੇ? ਫੋਨ ਦੇ ਉੱਤੇ ਵੀ ਲੋਕ ਵਧਾਈਆਂ ਦਿੰਦੇ ਆ, ਪਰਿਵਾਰ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਹੈ, ਘਰ ਵਿੱਚ ਵੀ ਆਉਂਦੇ ਪਏ ਲੋਕੀ ਵਧਾਈਆਂ ਦੇਣ ਵਾਸਤੇ?
ਹਾਂਜੀ, ਸਾਰੇ ਫਰੈਂਡਸ ਨੇ ਫੋਨ ਕੀਤਾ, ਟੀਚਰਸ ਨੇ ਵੀ ਅਤੇ ਰਿਸ਼ਤੇਦਾਰਾਂ ਨੇ ਵੀ ਫੋਨ ਕਰਕੇ ਸਾਰਿਆਂ ਨੇ ਕੰਗ੍ਰੈਚੁਲੇਸ਼ਨ ਕਿਹਾ ਅਤੇ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋਈ।
ਕਿੱਦਾਂ ਲੱਗਦਾ ਫਿਰ ਅੱਗੇ ਦਾ ਕੀ ਪਲਾਨ ਆ ਤੁਹਾਡਾ?
ਅੱਗੋਂ ਮੈਂ IPS officer ਬਣਨਾ ਚਾਹੁੰਦੀ ਹਾਂ, ਆਰਟਸ ਵਿੱਚ ਕਰਕੇ ਹੁਣ ਪਲੱਸ 2। ਹਾਂਜੀ।
ਸੋ ਮਿਹਨਤ ਕੀਤੀ ਏ, ਮਿਹਨਤ ਦਾ ਫਲ ਵੀ ਮਿਲਿਆ ਏ, ਪਰਿਵਾਰ ਨੇ ਵੀ ਸਪੋਰਟ ਦਿੱਤੀ ਏ। ਕਹਿੰਦੇ ਕਿ ਡੈਂਟਿਸਟ ਦਾ ਕੰਮ ਤੁਹਾਡੇ ਫਾਦਰ ਸਾਹਿਬ ਕਰਦੇ ਆ। ਜੇ ਪਰਿਵਾਰ ਦੀ ਸਪੋਰਟ ਹੁੰਦੀ ਹੈ ਤਾਂ ਫੇਰ ਹੀ ਬੱਚਾ ਕਿਤੇ ਨਾ ਕਿਤੇ ਪਹੁੰਚਦਾ ਹੈ। ਕੀ ਕਹਿਣਾ ਚਾਹੁੰਦੇ ਹੋ ਉਹਨਾਂ ਵਾਸਤੇ? ਸਭ ਤੋਂ ਜ਼ਿਆਦਾ ਸਪੋਰਟ ਕਿਹਦੀ ਰਹੀ ਹੈ?
ਮੇਰੇ ਟੀਚਰਸ ਦੀ ਅਤੇ ਮੇਰੇ ਪੇਰੈਂਟਸ ਦੀ, ਪ੍ਰਿੰਸੀਪਲ ਮੈਮ ਦੀ, ਸਾਰਿਆਂ ਨੇ ਬਹੁਤ ਮੈਨੂੰ ਸਪੋਰਟ ਕੀਤਾ। ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੀ ਕਿ ਸਾਰਿਆਂ ਨੇ ਮੇਰਾ ਸਾਥ ਦਿੱਤਾ ਅਤੇ ਮੈਨੂੰ ਸਪੋਰਟ ਕੀਤਾ।
ਸੋ ਕੀ ਕਹਿਣਾ ਚਾਹੁੰਦੇ ਹੋ ਕਿ ਬੱਚੀਆਂ ਜਿਹੜੀਆਂ ਘਰੋਂ ਬਾਹਰ ਨਹੀਂ ਨਿਕਲਦੀਆਂ, ਮਾਤਾ ਪਿਤਾ ਨੇ ਜਿਹੜੇ ਝਿਜਕਦੇ ਨੇ ਕਿ ਉਹਨਾਂ ਨੂੰ ਪੜ੍ਹਾਉਣਾ ਤੇ ਬੜੀ ਬਾਹਰ ਜਿਹੜਾ ਬੜਾ ਮਾਹੌਲ ਬੜਾ ਖਰਾਬ ਹੈ, ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਵੀ ਬੱਚੀਆਂ ਵੀ ਜਿਹੜੀ ਕਿਸੇ ਨਾਲੋਂ ਘੱਟ ਨਹੀਂ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਮਤਲਬ ਲੜਕਿਆਂ ਨੂੰ ਵੀ ਘੱਟ ਸਮਝਿਆ ਜਾਂਦਾ, ਪਰ ਨਹੀਂ ਸਮਝਣਾ ਚਾਹੀਦਾ। ਉਹਨਾਂ ਨੂੰ ਵੀ ਪੜ੍ਹਨ ਲਈ ਬਾਹਰ ਭੇਜਣਾ ਚਾਹੀਦਾ ਬਿਨਾਂ ਕਿਸੇ ਰੋਕ ਟੋਕ ਤੋਂ। ਲੜਕਿਆਂ ਨੂੰ ਵੀ ਬਾਹਰ ਪੜ੍ਹਨ ਲਈ ਭੇਜਣਾ ਚਾਹੀਦਾ ਸਾਨੂੰ।
ਸੋ ਕਹਿੰਦੇ ਨੇ ਕਿ ਬੇਟੀ ਹੈ ਜਿਹੜੀ, ਉਹ ਹਰ ਇੱਕ ਕੰਮ ਕਰ ਲੈਂਦੀ ਬੇਟਿਆਂ ਦੀ ਤਰ੍ਹਾਂ, ਪਰ ਫਿਰ ਵੀ ਕਿਤੇ ਨਾ ਕਿਤੇ ਬੇਟੀਆਂ ਨੂੰ ਜਿਹੜਾ ਹੈ ਉਹ ਅੱਗੇ ਨਹੀਂ ਵਧਣ ਦਿੱਤਾ ਜਾਂਦਾ। ਕੀ ਕਹਿਣਾ ਚਾਹੁੰਦੇ ਹੋ?
ਕਿ ਲੜਕੇ ਤੇ ਕਈ ਲੜਕਿਆਂ ਵਿੱਚ ਫਰਕ ਕੀਤਾ ਜਾਂਦਾ, ਉਹ ਨਾ ਕੀਤਾ ਜਾਵੇ ਤੇ ਫਿਰ ਲੜਕਿਆਂ ਨੂੰ ਵੀ ਅੱਗੇ ਵਧਣ ਦਾ ਮੌਕਾ ਦਿੱਤਾ ਜਾਵੇ।
ਸੋ ਗੱਲਬਾਤ ਕੀਤੀ ਹੈ ਜੀ, ਜ਼ਿਲ੍ਹਾ ਗੁਰਦਾਸਪੁਰ ਤੋਂ ਦੂਜੇ ਸਥਾਨ ਹਾਸਲ ਕੀਤਾ ਹੈ ਪੁੱਤਰੀ ਰਕੇਸ਼ ਕੁਮਾਰ ਨੇਹਾ ਕੁਮਾਰੀ। ਗਾਂਧੀ ਨਗਰ ਕੈਂਪ ਦੇ ਸਧਾਰਨ ਪਰਿਵਾਰ ਤੋਂ ਹੈ, ਪਰ ਦੂਜਾ ਸਥਾਨ ਹਾਸਲ ਕੀਤਾ ਹੈ। ਬੜੀ ਮਾਣ ਵਾਲੀ ਗੱਲ ਹੈ ਗਾਂਧੀ ਨਗਰ ਕੈਂਪ ਵਾਸੀਆਂ ਵਾਸਤੇ, ਕਿਉਂਕਿ ਇੱਕ ਸਿੱਖਿਆ ਹੈ ਕਿ ਕਹਿੰਦੇ ਨੇ ਕਿ ਬੱਚਿਆਂ ਬੇਟਿਆਂ ਤੋਂ ਘੱਟ ਨਹੀਂ ਹੁੰਦੀਆਂ ਬੇਟੀਆਂ ਵੀ। ਉਹਨੇ ਕਿਹਾ ਹੈ ਨੇਹਾ ਕੁਮਾਰੀ ਨੇ ਕਿ ਆਪਾਂ ਖੁੱਲ੍ਹ ਕੇ ਉਹਨਾਂ ਨੂੰ ਜੀਉਣ ਦਾ ਮੌਕਾ ਦਈਏ ਤਾਂ ਉਹਨਾਂ ਨੂੰ ਪੜ੍ਹਾਈਏ, ਉਹ ਵੀ ਕਿਸੇ ਨਾਲੋਂ ਘੱਟ ਨਹੀਂ ਹੈਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਨੇਹਾ ਕੁਮਾਰੀ ਦੇ ਫਾਦਰ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਇੱਕ ਸਧਾਰਨ ਜਿਹਾ ਕੰਮ, ਦੰਦ ਬਦਲਦੇ ਨੇ ਤੇ ਦੰਦ ਨਵੇਂ ਲਾਉਂਦੇ ਨੇ, ਪਰ ਮਿਹਨਤ ਬੜੀ ਕਰਾਈ ਹੈ ਬੱਚਿਆਂ ਨੂੰ ਕਿਤੇ ਨਾ ਕਿਤੇ ਪਹੁੰਚਾਉਣ ਵਾਸਤੇ। ਤਾਂ ਬੇਟੀ ਨੇ ਵੀ ਕਿਹਾ ਹੈ ਕਿ ਮੈਂ ਆਈਪੀਐਸ ਆਫੀਸਰ ਬਣਨਾ ਹੈ। ਆਪਾਂ ਫਾਦਰ ਸਾਹਿਬ ਨਾਲ ਵੀ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ, ਗੱਲ ਕਰਦੇ ਹਾਂ ਜੀ। ਨਮਸਕਾਰ ਭਾਜੀ।
ਨਮਸਕਾਰ ਜੀ।
ਕੀ ਨਾਮ ਜੀ?
ਰਕੇਸ਼ ਕੁਮਾਰ ਜੀ।
ਰਕੇਸ਼ ਕੁਮਾਰ ਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ, ਸਾਰੇ ਪਰਿਵਾਰ ਨੂੰ, ਕਿ ਤੁਹਾਡੀ ਬੇਟੀ ਜਿਹੜੀ ਹੈ ਦੂਜੇ ਸਥਾਨ ਤੇ ਆਈ ਹੈ।
ਧੰਨਵਾਦ ਭਾਜੀ, ਧੰਨਵਾਦ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਭਾਜੀ ਪ੍ਰਿੰਸੀਪਲ ਮੈਡਮ ਜੀ ਤੇ ਪੂਰੇ ਸਟਾਫ ਜੀ ਦਾ ਬਹੁਤ ਦਿਲੋਂ ਧੰਨਵਾਦ ਕਰਨਾ, ਜਿਨ੍ਹਾਂ ਬੱਚੇ ਨੇ ਪੂਰਾ ਸਹਿਯੋਗ ਦਿੱਤਾ। ਮੇਰੇ ਫੈਮਿਲੀ ਨੇ ਵੀ ਬਹੁਤ ਪੂਰਾ ਸਹਿਯੋਗ ਦਿੱਤਾ।
ਕੀ ਗੱਲ ਡਾਕਟਰ ਸਾਹਿਬ, ਭਾਵੁਕ ਹੋ ਗਏ ਜੇ? ਕੀ ਗੱਲ, ਖੁਸ਼ੀ ਦੇ ਆਂਸੂ ਨੇ?
ਹਾਂਜੀ, ਗੁੜੀਆ ਮੇਰੀ ਦੂਜੇ ਨੰਬਰ ਤੇ ਆਈ ਆ ਔਰ ਉਹਨੇ ਜ਼ਿਲ੍ਹਾ ਗੁਰਦਾਸਪੁਰ ਦਾ ਨਾਂ ਰੋਸ਼ਨ ਕੀਤਾ।
ਸੋ ਕਿਤੇ ਨਾ ਕਿਤੇ ਫਾਦਰ ਸਾਹਿਬ ਨੇ ਮਿਹਨਤ ਕੀਤੀ ਹੈ ਤੇ ਅੱਜ ਜਿਹੜਾ ਹੈ ਉਹ ਫਲ ਝੋਲੀ 'ਚ ਪਿਆ ਹੈ। ਬੇਟੀ ਜਿਹੜੀ ਦੂਜੇ ਸਥਾਨ ਤੇ ਆਈ ਜ਼ਿਲ੍ਹਾ ਗੁਰਦਾਸਪੁਰ ਤੋਂ, ਕਿਤੇ ਨਾ ਕਿਤੇ ਭਾਵੁਕ ਹੋ ਗਏ ਨੇ। ਵਾਕਿਆ ਹੀ ਭਾਵੁਕ ਹੋਣਾ ਬਣਦਾ ਵੀ ਹੈ, ਕਿਉਂਕਿ ਮਿਹਨਤ ਕੀਤੀ ਹੈ ਤੇ ਫਲ ਵੀ ਮਿਲਿਆ ਹੈ। ਸਧਾਰਨ ਪਰਿਵਾਰ ਤੋਂ ਉੱਠ ਕੇ ਦੂਜਾ ਸਥਾਨ ਹਾਸਲ ਕੀਤਾ ਹੈ। ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਦੀ ਮਾਤਾ ਜੀ ਨਾਲ ਵੀ। ਕੀ ਨਾਮ ਹੈ? ਸੋ ਨਮਸਕਾਰ ਜੀ, ਕੀ ਨਾਮ ਜੀ?
ਨਿਰਮਲਾ।
ਨਿਰਮਲਾ ਜੀ, ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਵੀ।
ਤੇ ਦੂਜਾ ਸਥਾਨ ਹਾਸਲ ਕੀਤਾ ਬੇਟੀ ਤੁਹਾਡੀ ਨੇ, ਕੀ ਕਹਿਣਾ ਚਾਹੁੰਦੇ?
ਹਾਂਜੀ, ਬਹੁਤ ਖੁਸ਼ੀ ਆ ਨੂੰ। ਮੈਡਮਾਂ ਨੇ, ਪ੍ਰਿੰਸੀਪਲ ਸਾਰਿਆਂ ਨੇ ਬਹੁਤ ਮਦਦ ਕੀਤੀ ਇਹਦੀ ਪੜ੍ਹਾਈ 'ਚ। ਇਹ ਖੁਦ ਵੀ ਬੜਾ ਪੜ੍ਹਦੀ ਰਹੀ ਆ ਸ਼ੁਰੂ ਤੋਂ ਲੈ ਕੇ ਹੁਣ ਤੱਕ, ਮਤਲਬ ਇਹ ਪਹਿਲੇ ਨੰਬਰ ਤੇ ਹੀ ਆਉਂਦੀ ਰਹੀ ਆ।
ਸੋ ਮਾਤਾ ਪਿਤਾ ਦੀ ਵੀ ਸਪੋਰਟ ਰਹਿੰਦੀ ਨੇ ਕਿਤੇ ਨਾ ਕਿਤੇ।
ਹਾਂਜੀ, ਪੂਰੀ ਸਪੋਰਟ ਇਹਨੂੰ ਦਿੱਤੀ ਆ ਪੜ੍ਹਾਈ ਵਿੱਚ, ਘਰ ਦੇ ਕੰਮ ਵਿੱਚ ਸਾਰਾ ਸਾਥ ਦਿੰਦੀ ਸਾਡਾ ਇਹ।
ਸੋ ਕੀ ਕਹਿਣਾ ਚਾਹੁੰਦੇ ਹੋ ਬੇਟੀਆਂ ਨੂੰ, ਜਿਹੜੇ ਲੋਕੀ ਘਰੋਂ ਨਹੀਂ ਨਿਕਲਣ ਦਿੰਦੇ, ਪੜ੍ਹਾਉਂਦੇ ਨਹੀਂ ਜਾਂ ਕਹਿੰਦੇ ਨੇ ਕਿ ਨਹੀਂ ਬਾਹਰ ਜਾਣਾ, ਕੀ ਕਹਿਣਾ ਚਾਹੁੰਦੇ?
ਅਸੀਂ ਤੇ ਇਹੀ ਚਾਹੁੰਦੇ ਆ ਵੀ ਬੇਟੀਆਂ ਨੂੰ ਵੀ ਪੜ੍ਹਾਓ, ਉਹਨਾਂ ਦੀ ਵੀ ਜ਼ਿੰਦਗੀ ਬਣੇ, ਉਹ ਵੀ ਅੱਗੇ ਵਧਣ, ਕੁਛ ਬਣਨ।
ਕਿਤੇ ਨਾ ਕਿਤੇ ਭਾਵੁਕ ਹੋ ਗਏ ਦੋਨੇ ਜੀ, ਕੀ ਗੱਲ?
ਖੁਸ਼ੀ ਨਾਲ।
ਬੇਟੀ ਦੀ ਇੰਨੀ ਖੁਸ਼ੀ ਹੈ ਵੀ ਉਹ ਚਲੋ ਉਹਨੇ ਸਾਡਾ ਨਾਂ ਰੋਸ਼ਨ ਕੀਤਾ, ਉਹ ਇੱਥੋਂ ਤੱਕ ਪਹੁੰਚੀ ਹੈ ਆਪਣੀ ਪੜ੍ਹਾਈ ਦੇ ਸਦਕਾ।
ਤੁਹਾਡੀ ਬੇਟੀ ਨੇ ਕਿਹਾ ਹੈ ਕਿ ਮੈਂ ਆਈਪੀਐਸ ਆਫੀਸਰ ਬਣਨਾ ਹੈ।
ਹਾਂਜੀ, ਆਪਾਂ ਉਹਦਾ ਪੂਰਾ ਸਾਥ ਦੇਵਾਂਗੇ ਜੋ ਬਣਨਾ ਚਾਹੇਗੀ ਉਹਦੀ ਖੁਸ਼ੀ ਵਾਸਤੇ, ਜਿਹੜੀ ਚੀਜ਼ 'ਚ ਉਹਨੂੰ ਖੁਸ਼ੀ ਮਿਲਦੀ ਆ।
ਕੀ ਕਹਿਣਾ ਚਾਹੁੰਦੇ ਹੋ ਤੁਹਾਡੀ? ਸੋ ਗੱਲਬਾਤ ਕੀਤੀ ਹੈ ਜੀ, ਕਿਤੇ ਨਾ ਕਿਤੇ ਮਾਤਾ ਪਿਤਾ ਜਿਹੜੇ ਨੇ ਉਹ ਭਾਵੁਕ ਹੋ ਗਏ ਨੇ, ਕਹਿੰਦੇ ਖੁਸ਼ੀ ਦੇ ਆਂਸੂ ਨੇ, ਕਿਉਂਕਿ ਖੁਸ਼ੀ ਹੁੰਦੀ ਹੈ, ਪਰਿਵਾਰ ਨੇ ਮਿਹਨਤ ਕੀਤੀ ਹੈ ਤੇ ਪਰਿਵਾਰ ਦੀ ਬੱਚੀ ਜਿਹੜੀ ਹੈ ਇੱਥੋਂ ਤੱਕ ਪਹੁੰਚ ਗਈ, ਜ਼ਿਲ੍ਹਾ ਗੁਰਦਾਸਪੁਰ ਦਾ ਦੂਜਾ ਸਥਾਨ ਹਾਸਲ ਕੀਤਾ ਹੈ ਚੰਗੇ ਨੰਬਰਾਂ ਦੇ ਉੱਤੇ। ਸੋ ਸਟਾਫ ਹੈ ਜੀ ਸਰਕਾਰੀ ਕੰਨਿਆ ਹਾਈ ਸਕੂਲ ਗਾਂਧੀ ਨਗਰ ਕੈਂਪ ਦੇ ਸਟਾਫ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ, ਕਿਉਂਕਿ ਉਹਨਾਂ ਦੀ ਮਿਹਨਤ ਸਦਕਾ ਹੀ ਜਿਹੜਾ ਹੈ ਇਹ ਬੱਚੀ ਨੇ ਦੂਜਾ ਸਥਾਨ ਹਾਸਲ ਕੀਤਾ ਹੈ। ਸੋ ਆਪਾਂ ਗੱਲਬਾਤ ਵੀ ਕਰਾਂਗੇ, ਸੋ ਤਸਵੀਰਾਂ ਵੀ ਤੁਹਾਨੂੰ ਦਿਖਾ ਦਾਂਗੇ ਸਟਾਫ ਦੀਆਂ। ਪ੍ਰਿੰਸੀਪਲ ਮੈਮ ਹੈ ਤੇ ਨਾਲ ਜਿਹੜਾ ਬੱਚੀ ਨੂੰ ਪੜ੍ਹਾਉਂਦੇ ਨੇ, ਉਹ ਸਾਰੇ ਸਟਾਫ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਆਪਾਂ ਗੱਲਬਾਤ ਵੀ ਕਰਾਂਗੇ ਕੀ ਕਹਿਣਾ ਹੈ, ਕਿਉਂਕਿ ਹੋਣਹਾਰ ਜੇ ਬੱਚੇ ਨੇ ਤੇ ਉਹਨਾਂ ਨੂੰ ਸਿੱਖਿਆ ਚੰਗੀ ਦਵੋ ਤਾਂ ਫੇਰ ਹੀ ਕਿਤੇ ਨਾ ਕਿਤੇ ਜਿਹੜੇ ਆ ਬੱਚੇ ਵੀ ਕਿਤੇ ਅੱਗੇ ਵਧਦੇ ਨੇ। ਆਪਾਂ ਗੱਲਬਾਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਜੀ?
ਮੈਂ ਤਜਿੰਦਰ ਕੌਰ, ਪ੍ਰਿੰਸੀਪਲ, ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਕੈਂਪ ਬਟਾਲਾ।
ਜੀ।
ਬਤੌਰ ਪ੍ਰਿੰਸੀਪਲ ਮੈਂ ਸਮੂਹ ਆਪਣੇ ਸਟਾਫ ਮੈਂਬਰ ਸਾਹਿਬਾਨ, ਵਿਦਿਆਰਥਣ ਨੇਹਾ ਕੁਮਾਰੀ ਅਤੇ ਉਸਦੇ ਮਾਤਾ ਪਿਤਾ ਤੇ ਮਾਣ ਮਹਿਸੂਸ ਕਰਦੀ ਹਾਂ ਕਿ ਜਿਨ੍ਹਾਂ ਸਾਰਿਆਂ ਦੇ ਯਤਨਾਂ ਸਦਕਾ ਇਹ ਬੱਚੀ ਜਿਹੜੀ ਆ ਮੈਰਿਟ ਵਿੱਚ ਆਈ ਆ। ਸਾਡੇ ਸਕੂਲ ਵਿੱਚ 87 ਬੱਚਿਆਂ ਨੇ ਪੇਪਰ ਦਿੱਤੇ ਸੀ 10ਵੀਂ ਜਮਾਤ ਦੇ, ਜਿਹਦੇ ਵਿੱਚੋਂ 28 ਬੱਚੇ ਸਾਡੇ ਜਿਹੜੇ ਆ ਉਹਨਾਂ ਨੇ 90% ਤੋਂ ਵੱਧ ਅੰਕ ਪ੍ਰਾਪਤ ਕੀਤੇ ਆ ਤੇ 32 ਬੱਚੇ ਐਸੇ ਆ ਜਿਨ੍ਹਾਂ ਨੇ 80 ਤੋਂ ਲੈ ਕੇ 90% ਦੇ ਵਿੱਚ ਅੰਕ ਪ੍ਰਾਪਤ ਕੀਤੇ ਆ ਤੇ ਬਾਕੀ ਸਾਰੇ ਬੱਚਿਆਂ ਦੀ ਵੀ ਫਸਟ ਡਿਵੀਜ਼ਨ ਆ। ਇਹ ਸਕੂਲ ਲਈ ਬੜੇ ਹੀ ਮਾਣ ਵਾਲੀ ਗੱਲ ਆ ਕਿ 87 ਬੱਚਿਆਂ ਨੇ ਪੇਪਰ ਦਿੱਤੇ ਤੇ ਸਾਰੇ ਬੱਚਿਆਂ ਦੀ ਫਸਟ ਡਿਵੀਜ਼ਨ ਆਈ। ਮੈਂ ਇੱਥੇ ਤੁਹਾਨੂੰ ਇਹ ਵੀ ਦੱਸਣਾ ਚਾਹਾਂਗੀ ਕਿ ਪਿਛਲੇ ਸਾਲ ਵੀ ਸਾਡੇ ਸਕੂਲ ਦੀਆਂ ਬੱਚੀਆਂ 8ਵੀਂ ਜਮਾਤ ਵਿੱਚ ਅਤੇ 10ਵੀਂ ਜਮਾਤ ਵਿੱਚ ਵੀ ਮੈਰਿਟ ਵਿੱਚ ਆਈਆਂ ਸੀਗੀਆਂ। ਇਸ ਕਰਕੇ ਇਹ ਸਾਡੇ ਸਕੂਲ ਦੀ ਪਰੰਪਰਾ ਬਣ ਚੁੱਕੀ ਆ ਕਿ ਬੱਚੇ ਮੈਰਿਟ ਵਿੱਚ ਆਉਣ। ਅਸੀਂ, ਮੇਰਾ ਸਮੂਹ ਸਟਾਫ ਜੀ ਤੋੜ ਮਿਹਨਤ ਕਰਦਾ, ਐਕਸਟਰਾ ਕਲਾਸਾਂ ਲਗਾਉਂਦਾ ਵਾ ਇਹਨਾਂ ਬੱਚਿਆਂ ਤੇ। ਜਿਹੜੇ ਮੈਰਿਟ ਹੋਲਡਰ ਸਟੂਡੈਂਟਸ ਆ ਤੇ ਜਿਹੜੇ ਵੀਕ ਸਟੂਡੈਂਟਸ ਆ, ਉਹਨਾਂ ਤੇ ਅਸੀਂ ਵਿਸ਼ੇਸ਼ ਧਿਆਨ ਦਿੰਦੇ ਆ ਕਿ ਕਿਸ ਤਰ੍ਹਾਂ ਇਹਨਾਂ ਬੱਚਿਆਂ ਨੂੰ ਇਹਨਾਂ ਦੇ ਮੁਕਾਮ ਤੇ ਲੈ ਕੇ ਜਾਣਾ। ਇਸ ਕਰਕੇ ਮੈਂ ਪਰਮਾਤਮਾ ਦਾ ਲੱਖ ਸ਼ੁਕਰ ਕਰਦੀ ਹਾਂ ਕਿ ਇਸ ਬੱਚੀ ਨੇ ਜਿਹੜੀ ਉਹ ਸਾਡੀ ਪਰੰਪਰਾ ਵਾ ਉਹਨੂੰ ਕਾਇਮ ਰੱਖਿਆ ਤੇ ਮੈਰਿਟ ਜਿਹੜੀ ਆ ਉਹ ਮੈਰਿਟ ਸਥਾਨ ਪ੍ਰਾਪਤ ਕੀਤਾ। ਇਸੇ ਤਰ੍ਹਾਂ ਸਰ ਮੈਂ ਭਵਿੱਖ ਵਿੱਚ ਵੀ ਆਸ ਕਰਾਂਗੀ ਕਿ ਮੈਂ ਇਸ ਆਪਣੀ ਪਰੰਪਰਾ ਨੂੰ ਜਿਹੜਾ ਕਾਇਮ ਰੱਖਾਂਗੀ। ਮੇਰਾ ਸਟਾਫ ਬਹੁਤ ਹੀ ਮਿਹਨਤੀ ਆ। ਮੇਰੇ ਸਕੂਲ ਵਿੱਚ ਸਾਰੀਆਂ ਹੀ ਲੇਡੀ ਟੀਚਰ ਨੇ 40 ਦੇ 40 ਤੇ ਸਾਰੇ ਹੀ ਇਹਨਾਂ ਬੱਚਿਆਂ ਤੇ ਬਹੁਤ ਹੀ ਧਿਆਨ ਦਿੰਦੇ ਆ।
ਜਦੋਂ ਵੀ ਵੇਖਿਆ ਜਾਵੇ ਤੇ ਇਹਨਾਂ ਦੇ ਦੁਆਲੇ ਹੀ ਅਸੀਂ ਸਾਰਾ ਦਿਨ 6 ਘੰਟੇ ਇਹਨਾਂ ਬੱਚਿਆਂ ਦੇ ਦੁਆਲੇ ਰਹਿੰਦੇ ਆ। ਮੁੜ ਕੇ ਘਰ ਜਾ ਕੇ ਵੀ ਮੇਰੇ ਸਟਾਫ ਮੈਂਬਰਸ ਜਿਹੜੇ ਆ, ਉਹਨਾਂ ਨੇ ਇਹਨਾਂ ਦੇ ਗਰੁੱਪ ਬਣਾਏ ਹੋਏ ਨੇ, ਆਨਲਾਈਨ ਕਲਾਸਿਸ ਵੀ ਲਾਉਂਦੇ ਆ ਸਕੂਲ ਟਾਈਮ ਤੋਂ ਬਾਅਦ ਵੀ, ਤੇ ਬਹੁਤ ਹੀ ਬੱਚਿਆਂ ਨੂੰ ਮਿਹਨਤ ਕਰਵਾਉਂਦੇ ਆ। ਇਸ ਕਰਕੇ ਮੈਨੂੰ ਅੱਜ ਮਾਣ ਆ ਆਪਣੇ ਸਟਾਫ ਤੇ, ਇਹਨਾਂ ਵਿਦਿਆਰਥਣਾਂ ਦੇ ਮਾਤਾ ਪਿਤਾ ਤੇ, ਤੇ ਇਹਨਾਂ ਪਿਆਰੇ ਬੱਚਿਆਂ ਤੇ ਕਿ ਇਹ ਸਾਰੇ ਹੀ ਜਿਹੜੇ ਆ ਮੇਰੇ ਵਧਾਈ ਦੇ ਪਾਤਰ। ਧੰਨਵਾਦ।
ਸੋ ਗੱਲਬਾਤ ਕਰਦੇ ਆ ਜੀ ਨੇਹਾ ਕੁਮਾਰੀ ਨੂੰ ਜਿਹੜੇ ਪੜ੍ਹਾਉਂਦੇ ਨੇ ਮੈਮ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਮਾਤਾ ਪਿਤਾ ਤੋਂ ਬਾਅਦ ਉਹਨਾਂ ਦਾ ਜਿਹੜਾ ਹੈ ਬੜਾ ਵੱਡਾ ਰੋਲ ਹੈ, ਕਿਉਂਕਿ ਮਾਤਾ ਪਿਤਾ ਘਰੋਂ ਭੇਜ ਦਿੰਦੇ ਨੇ ਬੱਚੇ ਨੂੰ ਟੀਚਰਸ ਦੇ ਕੋਲ, ਤੇ ਜੇ ਟੀਚਰਸ ਵਧੀਆ ਤਰੀਕੇ ਨਾਲ ਉਹਨਾਂ ਨੂੰ ਪੜ੍ਹਾਉਣਗੇ ਤਾਂ ਫੇਰ ਹੀ ਕਿਤੇ ਨਾ ਕਿਤੇ ਬੱਚੇ ਪਹੁੰਚਦੇ ਨੇ। ਆਪਾਂ ਗੱਲਬਾਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ, ਤੁਹਾਡੀ ਬੱਚੀ ਨੇ ਅੱਜ ਦੂਜਾ ਸਥਾਨ ਹਾਸਲ ਕੀਤਾ ਹੈ। ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਪ੍ਰਵੀਨ ਹੈ। ਮੈਂ ਇਹਨਾਂ ਦੀ ਕਲਾਸ ਇੰਚਾਰਜ ਹਾਂ। 6th ਤੋਂ ਹੀ ਇਹ ਬੱਚਾ ਮੇਰੇ ਕੋਲ ਹੈ, 6th ਤੋਂ ਲੈ ਕੇ 10th ਤੱਕ। ਔਰ ਇਹ ਲੜਕੀ ਸ਼ੁਰੂ ਤੋਂ ਹੀ ਬੜੀ ਸਿੰਸੀਅਰ, ਬੜੀ ਡਿਸਿਪਲਿਨਡ, ਬੜੇ ਤਰੀਕੇ ਨਾਲ ਇਹਨੇ ਪੜ੍ਹਨਾ। ਕੋਈ ਪ੍ਰੋਬਲਮ ਆਏ, ਕੁਛ ਆਏ, ਇਹਨੇ ਮੈਨੂੰ ਪਰਸਨਲੀ ਵੀ ਫੋਨ ਕਰਕੇ ਪੁੱਛ ਲੈਣਾ ਕਿ ਮੈਮ, ਇਹ ਕੰਮ ਮੈਨੂੰ ਸਮਝ ਨਹੀਂ ਲੱਗੀ, ਇਹ ਕਿਸ ਤਰ੍ਹਾਂ ਕਰਨਾ ਹੈ। ਔਰ ਬਾਕੀ ਵੀ ਇਹਦੇ ਜਿਹੜੇ ਕਲਾਸ ਟੀਚਰਸ ਦੇ ਨਾਲ ਜਿਹੜੇ ਹੋਰ ਸਬਜੈਕਟ ਟੀਚਰਸ ਨੇ, ਉਹਨਾਂ ਦੇ ਵੀ ਸਾਰਿਆਂ ਦੀ ਕੋਆਪਰੇਸ਼ਨ ਹੈ ਪੂਰੀ, ਕਿਉਂਕਿ ਉਹ ਵੀ ਸਾਰੇ ਜਿਹੜੇ ਨੇ ਇਹਨਾਂ ਨੂੰ ਵਧੀਆ ਤਰੀਕੇ ਨਾਲ ਪੜ੍ਹਾਉਂਦੇ ਸੀ। ਔਰ ਇਹ ਬੱਚਾ ਵੀ ਜਿਹੜਾ ਵਾ ਖੁਦ ਵੀ ਪੂਰਾ ਮਿਹਨਤੀ ਸੀ। ਇਹਨੇ ਮਿਹਨਤ ਕਰਨੀ ਪੂਰੀ, ਜੋ ਨਹੀਂ ਸਮਝ ਲੱਗੀ ਹਰ ਟੀਚਰ ਨੂੰ ਪਰਸਨਲੀ ਪੁੱਛਣਾ ਵੀ, ਕਲਾਸ 'ਚ ਵੀ ਐਕਸਟਰਾ ਵੀ ਟਾਈਮ ਲੈ ਲੈਣਾ।
ਸੋ ਮੈਡਮ, ਬੱਚੀ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਜੀ ਮਾਤਾ ਪਿਤਾ ਦਾ ਵੀ ਬੜੀ ਕਿਰਪਾ ਹੋਈ ਹੈ ਤੇ ਟੀਚਰਸ ਦੀ ਵੀ ਬੜੀ ਕਿਰਪਾ ਹੋਈ ਹੈ, ਪਰ ਅੱਗੋਂ ਉਹਨਾਂ ਦਾ ਟੀਚਾ ਕੀ ਹੈ? ਦੁਆ ਕਰਿਓ ਤੁਸੀਂ ਵੀ। ਉਹ ਕਹਿੰਦੀ ਕਿ ਆਈਪੀਐਸ ਆਫੀਸਰ ਬਣਨਾ ਚਾਹੁੰਦੇ, ਕੀ ਕਹਿਣਾ ਚਾਹੁੰਦੇ?
ਹਾਂਜੀ, ਬਿਲਕੁਲ, ਆਪਣੀ ਮਿਹਨਤ ਜਿਹੜੀ ਆ ਉਹਨੂੰ ਕੰਟੀਨਿਊ ਰੱਖੇ, ਹਾਰਡ ਵਰਕ ਕਰੇ ਪੂਰਾ, ਬਿਲਕੁਲ ਸਕਸੈਸਫੁਲ ਹੋਏਗੀ ਲਾਈਫ ਵਿੱਚ। ਇਹੋ ਜਿਹੀ ਕੋਈ ਗੱਲ ਨਹੀਂ, ਕਿਉਂਕਿ ਮਿਹਨਤੀ ਤੇ ਇਹ ਹੈ ਹੀ ਹੈ। ਤੇ ਜੇ ਇਸ ਤਰ੍ਹਾਂ ਹੀ ਕੰਟੀਨਿਊ ਰੱਖੇਗੀ ਆਪਣੀ ਸਟੱਡੀ, ਇਹ ਨਹੀਂ ਹੈ ਕਿ ਲਾਪਰਵਾਹ ਹੋ ਜਾਏ ਕਿ ਬਸ ਹੁਣ ਮੈਂ ਪੋਜੀਸ਼ਨ ਲੈ ਲਈ ਹੈ ਤੇ ਨੈਕਸਟ ਟਾਈਮ ਮੈਂ ਉਨੀ ਸਟੱਡੀ ਨਹੀਂ ਕਰਨੀ, ਉਨੀ ਮਿਹਨਤ ਨਹੀਂ ਕਰਨੀ, ਤੇ ਫਿਰ ਕੰਮ ਖਰਾਬ ਹੋ ਸਕਦਾ। ਬਟ ਇਹ ਹੈ ਕਿ ਪੂਰੀ ਮਿਹਨਤ ਨਾਲ ਅੱਗੋਂ ਵੀ ਪੜ੍ਹੇ ਤੇ ਜ਼ਰੂਰ ਸਕਸੈਸਫੁਲ ਹੋਏਗੀ।
ਤੁਹਾਡੀਆਂ ਦੁਆਵਾਂ ਨਾਲ ਆ ਜੀ ਬੇਟੀ।
ਬਿਲਕੁਲ। ਬਿਲਕੁਲ ਜੀ, ਹਮੇਸ਼ਾ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਜੀ ਸਾਡੀਆਂ ਦੁਆਵਾਂ ਬੱਚੀ ਦੇ ਨਾਲ ਆ, ਤਾਂ ਆਪਾਂ ਵੀ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਬੱਚੀ ਜਿਹੜੀ ਹੈ ਉਹਦਾ ਸੁਪਨਾ ਜਿਹੜਾ ਹੈ ਉਹ ਪੂਰਾ ਹੋਵੇ, ਆਈਪੀਐਸ ਆਫੀਸਰ ਬਣ ਕੇ ਗਾਂਧੀ ਨਗਰ ਕੈਂਪ ਦਾ ਜਿਹੜਾ ਹੈ ਮਾਣ ਵਧਾਏ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਅਮੇਜ਼ਿੰਗ ਟੀਵੀ USA, Gurdaspur.